ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨੇ ਮੇਰੇ ਹੱਥ 'ਚ ਚਲਾਤਾ ਸੀ ਉਹਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫਿਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ, ਫੜਿਆ, ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਅ, ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।
ਮੈਂ ਤਾਂ ਦੁਕਾਨ ਤੇ ਬੈਠਾ ਸੀ, ਆਰਾਮ ਨਾਲ ਬੈਠਾ ਸੀ, ਉਹਦਾ ਕੰਮ ਕਰੀ ਜਾਂਦਾ ਸੀ। ਇਹ ਤੇ ਇੱਕਦਮ ਪੜਾਕਾ ਪਿਆ, ਛੁੱਟਿਆ, ਮੈਨੂੰ ਪਤਾ ਨਹੀਂ ਲੱਗਿਆ ਕੀ ਹੈ। ਮੈਂ ਘਬਰਾ ਕੇ, ਸ਼ੀਸ਼ਾ ਟੁੱਟਿਆ ਹੋਇਆ ਸੀ, ਇਹ ਦੇਖਿਆ ਤਾਂ ਜਦੋਂ ਬਾਹਰੋਂ ਪਤਾ ਲੱਗਿਆ ਵੀ ਦੋ ਤਿੰਨ ਬੰਦੇ ਆਏ ਨੇ, ਕੋਈ ਫਾਇਰ, ਦੋ ਤਿੰਨ ਫਾਇਰ ਮਾਰ ਕੇ ਗਏ ਨੇ। ਗੱਲ ਮੈਨੂੰ ਕੁਛ ਨਹੀਂ ਪਤਾ।
ਫਾਇਰਿੰਗ ਤੁਹਾਡੇ ਬਣੇ ਅੰਦਰ ਨੂੰ ਆਈ ਹੈ?
ਅੰਦਰ ਫਾਇਰ ਆਏ ਨੇ।
ਹੂੰ।
ਪਹਿਲਾਂ ਕਦੇ ਕੋਈ ਤੁਹਾਡੀ ਦੁਕਾਨ ਤੇ ਆ ਕੇ?
ਨਾ ਕਦੇ ਕੁਛ ਵੀ ਨਾ ਨਾ ਕਦੇ ਕੁਛ ਨਹੀਂ ਹੋਇਆ।
ਕੋਈ ਕਿਸੇ ਨੇ ਕੋਈ ਫਿਰੌਤੀ ਦੀ?
ਨਾ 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 ਨਾ, ਕੁਛ ਨਹੀਂ ਹੋਇਆ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਾ ਨਾ, ਕੋਈ ਸ਼ੱਕ ਨਹੀਂ ਹੈ ਹੀ ਨਹੀਂ ਜੀ, ਆਪਾਂ ਕਿਸੇ ਨਾਲ ਕੁਛ ਹੈ ਹੀ ਨਹੀਂ, ਲਾਗ ਰਾਡੀ ਨਹੀਂ।
ਕਿੰਨਾ ਕੁ ਅਹ, ਸਮਾਂ ਹੋ ਗਿਆ?
ਬਸ ਇਹ ਤਕਰੀਬਨ ਪੰਦਰਾਂ ਕੁ ਮਿੰਟ ਦੀ ਗੱਲ ਹੈ।
ਨਾ ਨਾ ਕੋਈ ਪੁਲਿਸ ਜਾਂ ਕੋਈ ਹੋਰ ਆਇਆ?
ਨਾ, ਕੁਛ ਨਹੀਂ ਆਇਆ ਜੀ, ਆਪਾਂ ਕਾਲ ਨਹੀਂ ਕਰਦੇ ਕਰਦੇ ਕਾਲ ਦੇ।
ਮੇਰੇ ਚਾਚਾ ਜੀ ਨੇਗੇ ਤੇ ਪਹਿਲਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਿਰੌਤੀ ਵਾਲੀ ਗੱਲ ਨਹੀਂ, ਕੋਈ ਖਾਸ ਲੜਾਈ ਝਗੜੇ ਵਾਲੀ ਵੀ ਕੋਈ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਲੱਗਿਆ ਅਜੇ ਕੌਣ ਸੀ। ਦੋ ਬੰਦੇ ਸੀ ਕਿਹਾ ਜਾ ਰਿਹਾ ਹੈਗਾ ਤੇ ਅੱਗੇ ਮੋਟਰਸਾਈਕਲ ਵੀ ਹੋਰ ਸਿੱਟ ਟੁੱਟ ਗਏ ਹਨਾ, ਤੇ ਬਾਜ਼ਾਰ ਭਰਿਆ ਹੋਇਆ, ਭਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਵੀ ਫਾਇਰਿੰਗ ਕਰਕੇ ਗਏ ਆ ਦੋ ਬੰਦੇ ਸ਼ੀਸ਼ੇ ਦੇ ਉੱਤੇ। ਇੱਥੇ ਥੱਲੇ ਵੀ ਇੱਥੇ ਨਾਲ ਕੁਰਸੀ ਤੇ ਚਾਚਾ ਜੀ ਬੈਠੇ ਸੀਗੇ ਤੇ ਜਿਹੜਾ ਹਾਲ ਆ ਤੁਸੀਂ ਦੇਖ ਹੀ ਰਹੇ ਹੋ। ਬਾਕੀ ਪੁਲਿਸ ਆਈ ਹੈ ਇੱਥੇ, ਦੇਖ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਪਣੇ ਜੋ ਵੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਫੁਟੇਜ ਆ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖਦੇ ਆ ਕਿਸੇ 'ਚ ਕੈਪਚਰ ਹੋਇਆ। ਪਰ ਸਮਝ ਤੋਂ ਪਰੇ ਹੈ ਗੱਲ ਵੀ ਭ- ਭਰੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਜਿਹੜਾ ਹੌਸਲਾ ਉਹ ਕਿਵੇਂ ਪੈ ਗਿਆ ਕਿ ਫਾਇਰਿੰਗ ਕਰਕੇ ਆ ਤੇ ਜਾਂ ਕਿਵੇਂ।
ਗਲੀ ਚ ਆਉਂਦੇ ਸੀ ਮੁੰਡੇ ਮੋਟਰਸਾਈਕਲ ਲਈ ਦੋ, ਉਹਨਾਂ ਨੇ ਪਿੱਛੇ ਦੁਕਾਨ ਬੁੜੀਆਂ ਦੇ ਵਿੱਚ ਮਾਰਿਆ ਮੋਟਰਸਾਈਕਲ। ਉਹ ਜਦੋਂ ਭੱਜਣ ਲੱਗੇ ਅਸੀਂ ਉਹਨਾਂ ਨੂੰ ਫੜਦੇ ਸੀਗੇ ਜੀ, ਉਹਨਾਂ ਨੇ ਤਿੰਨ ਚਾਰ ਫਾਇਰ ਚਲਾਤੇ।
ਫਾਇਰ ਕਿਹਦੇ ਚਲਾਇਆ?
ਫਾਇਰ ਕਿਸੇ ਦੇ ਉਹਨਾਂ ਨੇ ਜੀ ਪਹਿਲਾਂ ਤਾਂ ਉਹੀ ਚਲਾਤੇ ਵੀ ਸਾਨੂੰ ਛੱਡ ਦੇਣ ਵੀ ਭਾਜੀ ਅਸੀਂ। ਉਦੋਂ ਬਾਅਦ ਫਿਰ ਗਾਹਾਂ ਆ ਕੇ ਗੁਰਦੁਆਰਾ ਸਾਹਿਬ ਵਾਲੇ ਬਾਬੇ ਨੇ ਦੱਬ ਲਏ, ਉਹ ਡਿੱਗ ਪਈ ਜੀ। ਜਦੋਂ ਅਸੀਂ ਉਹਨਾਂ ਨੂੰ ਦੁਬਾਰੇ ਫੜਨ ਲੱਗੇ ਫਿਰ ਉਹਨਾਂ ਨੇ ਸਿੱਧੀ ਚਲਾਇਆ, ਮਸਾਂ ਜਾਨ ਬਚਾਈ ਹੈ ਜੀ।
ਕਿਆ ਜਾਣੇ ਸੀ?
ਦੋ ਜਣੇ ਸੀ, ਮੂੰਹ ਬੰਨੇ ਸੀ ਚਿੱਟੇ ਪਰਨੇ ਨਾਲ।
ਅਸਲਾ ਕੀ ਸੀ?
ਅਸਲਾ ਪਿਸਤੌਲ ਸੀ ਉਹਨਾਂ ਕੋਲੇ।
ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨੇ ਮੇਰੇ ਹੱਥ 'ਚ ਚਲਾਤਾ ਸੀ ਉਹਨੇ, ਪਰ ਮੈਂ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫੇਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ, ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਅਮ, ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।
ਮੈਂ ਤਾਂ ਦੁਕਾਨ ਤੇ ਬੈਠਾ ਸੀ, ਆਰਾਮ ਨਾਲ ਬੈਠਾ ਸੀ, ਕੰਮ ਕਰੀ ਜਾਂਦਾ ਸੀ। ਇਹ ਤੇ ਇੱਕਦਮ ਪੜਾਕਾ ਪਿਆ, ਛੁੱਟਿਆ, ਮੈਨੂੰ ਪਤਾ ਨਹੀਂ ਲੱਗਿਆ ਕੀ ਹੈ। ਮੈਂ ਘਬਰਾ ਕੇ ਸ਼ੀਸ਼ਾ ਟੁੱਟਿਆ ਹੋਇਆ ਸੀ, ਇਹ ਦੇਖਿਆ ਤਾਂ ਜਦੋਂ ਬਾਹਰੋਂ ਪਤਾ ਲੱਗਿਆ ਵੀ ਦੋ ਤਿੰਨ ਬੰਦੇ ਆਏ ਨੇ, ਕੋਈ ਫਾਇਰ ਦੋ ਤਿੰਨ ਫਾਇਰ ਮਾਰ ਕੇ ਗਏ ਨੇ। ਗੱਲ ਮੈਨੂੰ ਕੁਛ ਨਹੀਂ ਪਤਾ।
ਫਾਇਰਿੰਗ ਤੁਹਾਡੇ ਬਣੇ ਅੰਦਰ ਨੂੰ ਆਈ ਹੈ?
ਅੰਦਰ ਫਾਇਰ ਆਏ ਨੇ।
ਹੂੰ।
ਪਹਿਲਾਂ ਕਦੇ ਕੋਈ ਤੁਹਾਡੀ ਦੁਕਾਨ ਤੇ ਆ ਕੇ?
ਨਾ ਨਾ, ਕਦੇ ਕੁਛ ਵੀ ਨਾ ਨਾ, ਕਦੇ ਕੁਛ ਨਹੀਂ ਹੋਇਆ ਕਦੇ।
ਕੋਈ ਕਿਸੇ ਨੇ ਕੋਈ ਫਰੋਤੀ ਦੀ ਜਾਂ ਕੋਈ
ਨਾ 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 ਨਾ, ਕੁਛ ਨਹੀਂ ਹੋਇਆ।
ਕੋਈ?
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਾ ਨਾ, ਕੋਈ ਸ਼ੱਕ ਨਹੀਂ ਹੈ ਹੀ ਨਹੀਂ ਜੀ, ਆਪਾਂ ਕਿਸੇ ਨਾਲ ਕੁਛ ਹੈ ਨਹੀਂ, ਲਾਗ ਰਾਡੀ ਨਹੀਂ।
ਕਿੰਨਾ ਕੁ ਅਹ, ਸਮਾਂ ਹੋ ਗਿਆ?
ਬਸ ਇਹ ਤਕਰੀਬਨ ਪੰਦਰਾਂ ਕੁ ਮਿੰਟ ਦੀ ਗੱਲ ਹੈ।
ਨਾ ਨਾ, ਇਹ ਕੋਈ ਪੁਲਿਸ ਜਾਂ ਕੋਈ ਹੋਰ ਆਇਆ?
ਨਾ, ਕੁਛ ਨਹੀਂ ਆਇਆ ਜੀ, ਆਪਾਂ ਕਾਲ ਨਹੀਂ ਕਰਦੇ ਕਰਦੇ ਕਾਲ ਦੇ।
ਮੇਰੇ ਚਾਚਾ ਜੀ ਨੇਗੇ ਤੇ ਪਹਿਲਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਰੌਤੀ ਵਾਲੀ ਗੱਲ ਨਹੀਂ, ਕੋਈ ਖਾਸ ਲੜਾਈ ਝਗੜੇ ਵਾਲੀ ਵੀ ਕੋਈ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਲੱਗਿਆ ਅਜੇ ਕੌਣ ਸੀ। ਦੋ ਬੰਦੇ ਸੀ ਕਿਹਾ ਜਾ ਰਿਹਾ ਹੈਗਾ ਤੇ ਅੱਗੇ ਮੋਟਰਸਾਈਕਲ ਵੀ ਹੋਰ ਸਿੱਟ ਟੁੱਟ ਗਏ ਹਨਾ, ਤੇ ਬਾਜ਼ਾਰ ਭਰਿਆ ਹੋਇਆ, ਭਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਵੀ ਫਾਇਰਿੰਗ ਕਰਕੇ ਗਏ ਆ ਦੋ ਬੰਦੇ ਸ਼ੀਸ਼ੇ ਦੇ ਉੱਤੇ। ਇੱਥੇ ਥੱਲੇ ਵੀ ਇੱਥੇ ਨਾਲ ਕੁਰਸੀ ਤੇ ਚਾਚਾ ਜੀ ਬੈਠੇ ਸੀਗੇ ਤੇ ਜਿਹੜਾ ਹਾਲ ਆ ਤੁਸੀਂ ਦੇਖ ਹੀ ਰਹੇ ਹੋ। ਬਾਕੀ ਪੁਲਿਸ ਆਈ ਹੈ ਇੱਥੇ, ਦੇਖ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਪਣੇ ਜੋ ਵੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਫੁਟੇਜ ਆ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖਦੇ ਆ ਕਿਸੇ 'ਚ ਕੈਪਚਰ ਹੋਇਆ। ਪਰ ਸਮਝ ਤੋਂ ਪਰੇ ਹੈ ਗੱਲ ਵੀ ਭ- ਭਰੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਜਿਹੜਾ ਹੌਸਲਾ ਉਹ ਕਿਵੇਂ ਪੈ ਗਿਆ ਕਿ ਫਾਇਰਿੰਗ ਕਰਕੇ ਆ ਤੇ ਜਾਂ ਕਿਵੇਂ।
ਗਲੀ 'ਚ ਆਉਂਦੇ ਸੀ ਮੁੰਡੇ ਮੋਟਰਸਾਈਕਲ ਲਈ ਦੋ, ਉਹਨਾਂ ਨੇ ਪਿੱਛੇ ਦੁਕਾਨ ਬੁੜੀਆਂ ਦੇ ਵਿੱਚ ਮਾਰਿਆ ਮੋਟਰਸਾਈਕਲ। ਉਹ ਜਦੋਂ ਭੱਜਣ ਲੱਗੇ ਅਸੀਂ ਉਹਨਾਂ ਨੂੰ ਫੜਦੇ ਸੀਗੇ ਜੀ, ਉਹਨਾਂ ਨੇ ਤਿੰਨ ਚਾਰ ਫਾਇਰ ਚਲਾਤੇ।
ਹੂੰ। ਫਾਇਰ ਕਿਹਦੇ ਚਲਾਇਆ ਉਹ?
ਫਾਇਰ ਕਿਸੇ ਦੇ ਉਹਨਾਂ ਨੇ ਜੀ ਪਹਿਲਾਂ ਤਾਂ ਉਹੀ ਚਲਾਤੇ ਵੀ ਸਾਨੂੰ ਛੱਡ ਦੇਣ ਵੀ ਭਾਜੀ ਅਸੀਂ। ਉਦੋਂ ਬਾਅਦ ਫਿਰ ਗਾਹਾਂ ਆ ਕੇ ਗੁਰਦੁਆਰਾ ਸਾਹਿਬ ਵਾਲੇ ਬਾਬੇ ਨੇ ਦੱਬ ਲਏ, ਉਹ ਡਿੱਗ ਪਈ ਜੀ। ਜਦੋਂ ਅਸੀਂ ਉਹਨਾਂ ਨੂੰ ਦੁਬਾਰੇ ਫੜਨ ਲੱਗੇ ਫਿਰ ਉਹਨਾਂ ਨੇ ਸਿੱਧੀ ਚਲਾਇਆ, ਮਸਾਂ ਜਾਨ ਬਚਾਈ ਹੈ ਜੀ।
ਕਿਆ ਜਾਣੇ ਸੀ?
ਦੋ ਜਣੇ ਸੀ, ਮੂੰਹ ਬੰਨੇ ਸੀ ਚਿੱਟੇ ਪਰਨੇ ਨਾਲ।
ਅਸਲਾ ਕੀ ਕੀ?
ਅਸਲਾ ਪਿਸਤੌਲ ਸੀ ਉਹਨਾਂ ਕੋਲੇ।